PB-32 Nawanshahr ਦੇਖ ਰਹੇ ਹੋ ਸਾਥੀਓ। ਹਾਲੇ ਵੀ ਅਸੀਂ ਨਿਊ ਆਦਰਸ਼ ਨਗਰ ਵਿੱਚ ਮੌਜੂਦ ਹਾਂ। Nawanshahr ਰੇਲਵੇ ਰੋਡ ਤੇ ਨਿਊ ਆਦਰਸ਼ ਨਗਰ ਹੈ। ਥੋੜੀ ਦੇਰ ਪਹਿਲਾਂ ਇੱਥੋਂ ਤਕਰੀਬਨ 1 ਘੰਟਾ ਪਹਿਲਾਂ ਲਾਈਵ ਹੋਏ ਸੀਗੇ। ਇੱਥੋਂ ਦੇ ਜਿਹੜੇ ਬਸ਼ਿੰਦੇ ਨੇ, ਵਸਨੀਕ ਨੇ, ਉਹਨਾਂ ਨੇ ਆਪਣੀਆਂ ਤਕਲੀਫਾਂ ਜੋ ਨਜ਼ਰ ਹੀ ਆਉਂਦੀਆਂ ਆ ਉਹ ਦਿਖਾਈਆਂ ਸੀਗੀਆਂ ਔਰ ਇਹਨਾਂ ਨੇ ਆਪਣਾ ਗਿਲਾ ਸਾਂਝਾ ਕੀਤਾ ਸੀਗਾ ਕਿ ਜਿਹੜੀ ਇਹ ਗੰਦਗੀ ਹੈ ਜਾਂ ਜਿਵੇਂ ਗਲੀ ਪੱਟੀ ਹੋਈ ਹੈ, ਗਲੀ ਪੱਟੀ ਹੋਣ ਕਰਕੇ ਸੱਟ ਚੋਟ ਦਾ ਖਤਰਾ ਹੈ।
ਮਲੇਰੀਆ ਤੇ ਡੇਂਗੇ ਦਾ ਟਾਈਮ ਹੈ, ਡੇਂਗੇ ਦਾ ਜੀ। ਤੇ ਆਹ ਦੇਖੋ ਹੁਣ ਕੀ ਹਾਲ ਚਾਲ ਹੈ।
ਜੀ, ਮੈਂ 1 ਮਿੰਟ ਹੀ ਲੈਣਾ ਜੀ ਬਸ। ਗਲੀ ਪੱਟੀ ਹੋਈ ਹੈ ਜਿਹਦੇ ਕਰਕੇ ਲੰਘਣ 'ਚ ਵੀ ਦਿੱਕਤ ਆਉਂਦੀ ਹੈ, ਆਵਾਜਾਈ 'ਚ ਵੀ ਦਿੱਕਤ ਆਉਂਦੀ ਹੈ, ਘਰਾਂ 'ਚੋਂ ਬਾਹਰ ਨਿਕਲਣ ਲਈ ਵੀ ਦਿੱਕਤ ਆਉਂਦੀ ਹੈ ਔਰ ਆਪਣੀ ਸਾਰੀ ਤਕਲੀਫ ਜ਼ਾਹਰ ਕੀਤੀ ਸੀ। ਲੇਕਿਨ ਉਸ ਤੋਂ ਬਾਅਦ ਜਿਹੜੇ ਇਸ ਮੁਹੱਲੇ ਦੇ ਐਮਸੀ ਨੇ, ਉਹਨਾਂ ਦੀ ਕਾਲ ਮੈਨੂੰ ਆਉਂਦੀ ਹੈ, ਉਹ ਵੀ ਆਪਣਾ ਪੱਖ ਰੱਖਣਾ ਚਾਹੁੰਦੇ। ਇੱਕ ਵਾਰੀ ਆਪਾਂ ਉਹਨਾਂ ਨੂੰ ਕਾਲ ਕਰ ਲੈਂਦੇ ਆ ਤੇ ਮੱਖਣ ਉਹਨਾਂ ਨਾਲ ਗੱਲਬਾਤ ਕਰ ਲੈਂਦੇ, ਮੱਖਣ ਐਮਸੀ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਪਹਿਲਾਂ ਉਹਨਾਂ ਨੇ ਫੋਨ ਤੇ ਆਪਣਾ ਪੱਖ ਰੱਖਿਆ।
Called is speaking to someone.
ਹਾਂਜੀ ਸੂਰੀ ਸਾਹਿਬ।
ਹਾਂਜੀ ਹਾਂਜੀ ਮੱਖਣ ਜੀ, ਮੈਂ ਇਸ ਵੇਲੇ ਫਿਰ ਤੋਂ ਮਹੱਲੇ 'ਚ ਆ।
ਹਾਂ।
ਜੀ, ਤੁਸੀਂ ਆਪਣਾ ਪੱਖ ਰੱਖ ਸਕਦੇ ਹੋ ਜੀ।
ਪੱਖ, ਮੇਰੀ ਗੱਲ ਸੁਣੋ, ਪਹਿਲਾਂ ਤਾਂ ਜਿਹੜੇ ਇੱਕ ਮੈਂ ਭੈਣ ਜੀ ਨੇ ਮੈਨੂੰ ਕਿਹਾ ਵੀ ਮੱਖਣ ਦੇ ਮੱਖਣ ਵਾਲੇ ਕੰਮ ਆ, ਇਹਨਾਂ ਨੂੰ ਪੁੱਛੋ ਵੀ ਤੁਸੀਂ ਕਿੰਨੇ ਕੁ ਪੈਸੇ ਲੈ ਕੇ ਵੋਟਾਂ ਪਾਈਆਂ ਸੀਗੀਆਂ।
ਜੀ, ਤੁਸੀਂ ਆਪਣੀ ਗੱਲ ਕਰ ਲਓ, ਉਸ ਤੋਂ ਬਾਅਦ ਉਹਨਾਂ ਤੋਂ ਪੁੱਛ ਲੈਂਦੇ ਆ ਜੀ।
ਠੀਕ ਹੈ ਨਾ? ਡਾਕਟਰ ਕਮਲ ਦਾ ਵੀ ਤੁਹਾਨੂੰ ਫੋਨ ਆਊਗਾ ਵੀ ਜਦੋਂ ਮੈਂ ਖੜਿਆ ਸੀ ਉਸੇ ਵੇਲੇ ਇਹਨਾਂ ਨੇ ਲਏ ਸੀਗੇ।
ਜੀ।
ਦੂਸਰਾ ਨੰਬਰ, ਜਿਹੜਾ ਗਲੀ ਦਾ ਕੰਮ ਹੈ, ਛੋਟੀ ਗਲੀ ਹੈ ਸੂਰੀ ਸਾਹਿਬ ਇਹ।
ਜੀ।
ਛੋਟੀ ਗਲੀ ਦੇ ਵਿੱਚ ਇਹ ਜੇਸੀਬੀ ਨਾਲ ਤਾਂ ਇੱਥੇ ਵੜਦੀ ਨਹੀਂ ਹੈਗੀ, ਠੀਕ ਹੈ ਜੀ?
ਜੀ।
ਟਰਾਲੀ ਵੀ ਛੋਟੀ ਵੜਦੀ ਹੈ ਇੱਥੇ।
ਜੀ।
ਬੰਦੇ ਘੱਟ ਲੱਗਦੇ, ਗਿਣਤੀਆਂ ਦੇ ਨਾਲ ਪਹਿਲਾਂ ਸਾਰਾ ਪੱਟ ਹੋਇਆ ਹੈ ਜੀ।
ਜੀ।
ਇਹ ਕਹਿੰਦੇ ਸੀ ਪਹਿਲਾਂ ਅਸੀਂ ਉੱਪਰ ਪਾਉਣਾ ਸੀਗਾ ਜੀ।
ਕੀ ਪਾਉਣਾ ਸੀ?
ਉੱਪਰ ਹੀ ਪਾਉਣਾ ਸੀ ਸਾਰਾ ਕੁਝ।
ਅੱਛਾ।
ਫਿਰ ਇਹ ਕਹਿੰਦੇ ਜੀ ਸਾਡੇ ਵਿੱਚੋਂ, ਚਲੋ ਸਾਡੇ ਸਾਰੇ ਜੋ ਦੋ ਚਾਰ ਤਾਂ ਬੰਦੇ ਜਿਹੜੇ ਹੋਣ, ਉਹ ਕਹਿੰਦੇ ਜੀ ਤੁਸੀਂ ਗਲੀ ਨੂੰ ਪੱਟ ਕੇ ਬਣਾਓ, ਸਾਡੇ ਤਾਂ ਮਕਾਨ ਨੀਵੇਂ ਆ ਜੀ।
ਇਹ ਕਿਹਨਾਂ ਨੇ ਕਿਹਾ ਤੁਹਾਨੂੰ ਗਲੀ ਪੱਟ ਕੇ ਬਣਾਓ?
ਸਾਰੇ ਬੰਦੇ ਸੀਗੇ ਜੀ ਉਸ ਵੇਲੇ।
ਕਿ ਮਹੱਲੇ ਵਾਲੇ, ਚਲੋ ਪੁੱਛ ਲੈਂਦੇ ਆਪਾਂ, ਇਹਨਾਂ ਤੋਂ ਪੁੱਛ ਲੈਂਦੇ ਆ।
ਪੁੱਛੋ, ਆ ਸਰਦਾਰ ਹਰਦੇਵ ਸਿੰਘ ਵੀ ਆ ਖੜੇ ਆ ਇੱਥੇ, ਵੀ ਇੱਥੇ ਸੀਗੇ ਜੀ।
ਜੀ।
ਆ ਜਿਹੜੇ ਸਰਦਾਰ ਜੀ ਖੜੇ, ਹਰਦੇਵ ਸਿੰਘ ਵੀ ਇੱਥੇ ਸੀਗੇ। ਉਹ ਮੋਹਰੇ ਸਰਦਾਰ ਜੀ, ਉਹ ਸਾਡਾ ਰਾਜਾ ਭਗਤ ਜੀ ਫਾਸਟ ਫੂਡ ਵਾਲਾ ਵੀ, ਰਾਜਾ ਸਾਡਾ ਮੰਡੀ ਵਾਲਾ ਕੰਮ ਕਰਦਾ ਉਹ ਵੀ।
ਨਹੀਂ, ਪਰ ਹੁਣ ਜਿੰਨੇ ਮਹੱਲਾ ਨਿਵਾਸੀ ਖੜੇ, ਉਹ ਕਹਿੰਦੇ ਅਸੀਂ ਤਾਂ ਕਿਹਾ ਨਹੀਂ ਕਿ ਗਲੀ ਪੱਟ ਕੇ ਬਣਾਓ।
ਨਹੀਂ ਨਹੀਂ, ਮੇਰੀ ਗੱਲ ਸੁਣੋ, ਤੁਸੀਂ ਜਿਨ੍ਹਾਂ ਨੇ ਕਿਹਾ ਉਹਨਾਂ ਨੂੰ ਪੁੱਛੋ। ਆਹ ਹਰਦੇਵ ਸਿੰਘ ਨਾਲ ਮੇਰੀ ਗੱਲ ਕਰਾਓ।
ਪਰ ਮੇਰੀ ਗੱਲ ਸੁਣੋ, ਮਹੱਲੇ 'ਚ 100 ਘਰ ਹੈ, ਚਾਰਾਂ ਪੰਜਾਂ ਨੂੰ ਕਹਿ ਕੇ ਥੋੜੇ ਸੀ ਕਹਿ ਸਕਦੇ ਕਿ ਸਾਰਿਆਂ ਨੇ ਕਿਹਾ ਪੱਟ ਦੋ।
ਪੰਜਾਂ ਨੇ ਨਹੀਂ, 400 ਦਾ ਨਹੀਂ, ਚਾਰਾਂ ਪੰਜਾਂ ਨੇ ਨਹੀਂ ਕਿਹਾ ਹੈਗਾ ਜੀ।
ਹਾਂਜੀ, ਬੁਲਾ ਲਓ ਹਰਦੇਵ ਜੀ ਨੂੰ, ਬੁਲਾ ਲਓ ਜੀ।
ਮੇਰੀ ਗੱਲ ਸੁਣੋ, ਗਲੀ ਜਿਹੜੀ ਜਿਹਦੇ ਮਕਾਨ ਨੀਵੇਂ ਹੁੰਦੇ ਆ, ਗਲੀ ਤਾਂ ਪੱਟ ਕੇ ਬਣਨੀ ਸੀ ਨਾ।
ਜੀ।
ਗਲੀ ਤਾਂ ਪੱਟ ਕੇ ਬਣਨੀ ਨਾ।
ਜੀ।
ਉੱਧਰ ਤਾਂ ਬਣ ਨਹੀਂ ਜਾਣੀ ਹੈਗੀ ਸੂਰੀ ਸਾਹਿਬ ਉਹ।
ਠੀਕ ਕਿੱਦਾਂ ਕਰਨਾ?
ਜੀ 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 ਜੀ, ਹੋਰ ਤੁਸੀਂ ਕੋਈ ਆਪਣਾ ਪੱਖ ਰੱਖਣਾ ਚਾਹੋ ਜੀ?
ਪੱਖ ਤੁਸੀਂ ਆਹ ਜਿਹੜੀ ਬੀਬੀ ਬੋਲਦੀ ਉਹਨੂੰ ਪੁੱਛੋ ਜਿਹੜਾ ਮੈਂ ਕਹਿੰਦਾ ਪਿਆ।
ਚਲੋ ਹੁਣ ਆਪਾਂ ਗੱਲ ਕਰ ਲੈਂਦੇ। ਮਾਤਾ ਜੀ, ਤੁਹਾਡੇ ਤੇ ਐਲੀਗੇਸ਼ਨ ਲਾ ਰਹੇ ਆ।
ਕਿਸ ਗੱਲ ਦਾ ਲਾ ਰਹੇ ਆ?
ਕਹਿੰਦੇ ਕਿ ਜੀ ਪੈਸੇ ਲੈ ਕੇ ਤੁਸੀਂ ਵੋਟਾਂ।
ਕਿਹੜੇ ਨਾਮ ਤੇ ਚੈੱਕ ਕੱਟ ਕੇ ਦਿੱਤਾ ਮੱਖਣ ਨੂੰ ਪੁੱਛਿਓ ਪਹਿਲਾਂ।
ਆ ਜਾਓ, ਆ ਜਾਓ, ਮੈਂ ਬੰਦੇ ਮੂਹਰੇ, ਡਾਕਟਰ ਕਮਲ ਨੂੰ ਫੋਨ ਮਾਰੋ ਪਹਿਲਾਂ।
ਨਾ ਅਸੀਂ ਕਮਲ ਨੂੰ ਜਾਣਦੇ, ਨਾ ਕਿਸੇ ਹੋਰ ਨੂੰ ਜਾਣਦੇ, ਅਸੀਂ ਆਪਣੇ ਬਲਬੂਤੇ ਤੇ ਵੋਟਾਂ ਪਾਉਂਦੇ ਆ ਜੀ।
ਕਹਿੰਦੇ ਪਏ ਆ, ਤੁਸੀਂ ਪੈਸੇ ਲੈ ਕੇ ਵੋਟਾਂ ਪਾਈਆਂ।
ਸਾਨੂੰ ਕਿਹੜੇ ਨਾਂ ਤੇ ਚੈੱਕ ਕੱਟ ਕੇ
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਮੱਖਣ ਜੀ, ਮੇਰੀ ਗੱਲ ਸੁਣਿਓ, ਇੱਕ ਮਿੰਟ ਗੱਲ ਸੁਣਿਓ ਜੀ। ਵੋਟਾਂ ਪੈਸੇ ਲੈ ਕੇ ਇਹਨਾਂ ਨੇ ਪਾਈਆਂ ਕਿਹਨਾਂ ਨੂੰ?
ਪਾਈਆਂ ਇਹਨਾਂ ਨੂੰ ਪਤਾ ਹੋਊ ਕਿਹਨੂੰ ਪਾਈਆਂ।
ਨਹੀਂ, ਦੇਖੋ, ਇੱਕ ਮਿੰਟ, ਪੈਸੇ
ਮੇਰੇ ਬੰਦਿਆਂ ਕੋਲ ਬੰਦੇ ਲਿਆ ਕੇ ਮੈਂ ਮੂੰਹ ਤੇ ਖੜੇ ਕਰ ਦੂੰਗਾ।
ਪਰ ਮੇਰੀ ਇੱਕ ਗੱਲ ਸੁਣੋ, ਚਲੋ ਤੁਸੀਂ ਇਹਨਾਂ ਤੇ ਐਲੀਗੇਸ਼ਨ ਲਾਉਂਦੇ ਆ, ਜਿਹਨੇ ਪੈਸੇ ਦਿੱਤੇ ਕੀ ਉਹ ਭ੍ਰਿਸ਼ਟਾਚਾਰ ਨਹੀਂ ਆ? ਫਿਰ ਜਿਹੜੇ ਬੰਦੇ ਨੇ ਪੈਸੇ ਦੇ ਕੇ ਇਸ ਟਾਈਮ ਕੁਰਸੀ ਤੇ ਬੈਠਾ, ਕੀ ਉਹਨੂੰ ਕੁਰਸੀ ਤੋਂ ਲਾਹਣਾ ਚਾਹੀਦਾ ਕਿ ਨਹੀਂ ਲਾਹਣਾ ਚਾਹੀਦਾ?
ਨਹੀਂ ਨਹੀਂ, ਇਹ ਭ੍ਰਿਸ਼ਟਾਚਾਰ ਇਹਨੂੰ ਪੁੱਛੋ, ਇਹ ਭ੍ਰਿਸ਼ਟਾਚਾਰ, ਅਸੀਂ ਭ੍ਰਿਸ਼ਟਾਚਾਰ ਆ?
ਨਹੀਂ, ਭ੍ਰਿਸ਼ਟਾਚਾਰ ਭਾਈ ਸਾਹਿਬ, ਉਹ ਤੁਹਾਡਾ ਔਰ ਮੇਰਾ ਮੈਟਰ ਸੀਗਾ, ਉਹ ਕਿਸੇ ਗਲੀ ਵਾਲੇ ਦਾ ਮੈਟਰ ਨਹੀਂ ਸੀ। ਗਲੀ ਵਾਲੇ ਦਾ ਮੈਟਰ ਇਹ ਆ ਕਿ ਗਲੀ ਪੱਟੀ ਆ, ਗਲੀ ਬਣਾਓ। ਸਾਡਾ ਮੈਟਰ ਇਹ ਆ, ਇਹ ਸਾਡੀ ਗੱਲ ਵੱਖ ਆ, ਇੱਕ ਪਾਸੇ ਰੱਖੋ।
ਪਰ ਤੁਸੀਂ ਪੈਸੇ ਲਏ?
ਨਹੀਂ, ਅਸੀਂ ਕੋਈ ਪੈਸੇ ਨਹੀਂ ਲਏ। ਸਾਨੂੰ ਦੱਸ ਦੇ ਕਿਹੜੇ ਨਾਂ ਤੇ ਚੈੱਕ ਕੱਟ ਕੇ ਦਿੱਤਾ ਇਹਨੇ। ਗੱਲ ਕਰ ਵੇਲੇ ਸਾਡੇ ਨਾਲ। ਨਹੀਂ, ਤੂੰ ਜੇ ਐਮਸੀ ਸਾਹਿਬ ਹੈ ਨਾ ਤੁਸੀਂ, ਅਸੀਂ ਵੀ ਮਹੱਲੇ ਵਾਸੀ ਆ। ਮੇਰੇ ਨਾਲ ਸਾਰਾ ਮਹੱਲਾ ਖੜਾ, ਮੇਰੇ ਨਾਲ ਬਰੋਬਰ ਮੇਰਾ। ਇੱਕ ਵਾਰੀ ਵੀ ਮੇਰਾ ਮਹੱਲਾ ਕਹਿ ਦੇਵੇ ਗਲਤ ਜਨਾਨੀ ਆ, ਤੁਸੀਂ ਕਿਉਂ ਮੇਰੇ ਦੇ ਨਾਮ ਇਲਜ਼ਾਮ ਲਾ ਰਹੇ ਹੋ? ਮੇਰਾ ਮਹੱਲਾ ਕਹਿ ਦੇਵੇ ਇੱਕ ਵਾਰੀ ਵੀ, ਇੱਕ ਵਾਰੀ ਵੀ ਮੇਰਾ ਮਹੱਲਾ ਕਹਿ ਦੇਵੇ ਵੀ ਹਾਂ, ਸੁਰਿੰਦਰ ਨੇ ਪੈਸੇ ਲਏ ਆ।
ਮਹੱਲੇ ਮੈਂ ਜਿਹਨਾਂ ਨੇ ਪੈਸੇ ਦਿੱਤੇ ਮੈਂ
ਤੇ ਤੂੰ ਚੈੱਕ ਕੱਟ ਕੇ ਦਿੱਤਾ ਸੀ ਮੈਨੂੰ ਨਾ, ਚੈੱਕ ਕੱਟ ਕੇ ਦਿੱਤਾ ਸੀ, ਦੱਸ ਪਹਿਲਾਂ ਮੈਨੂੰ।
ਨਹੀਂ, ਜਿੱਦਣ ਪਿਓ ਤੇ ਉੱਥੇ ਉਹਨਾਂ ਕੋਲ ਜਾ ਕੇ ਗੱਲ ਕਿਹਾ ਸੀ ਵੀ ਮੇਰਾ ਏਦਾਂ ਕੀਤਾ ਇਹਨਾਂ ਨੇ।
ਕਿਹੜੇ ਕੋਲ ਕਿਹਾ ਸੀ?
ਜਿੱਦਣ ਤੁਸੀਂ ਅੱਜ ਜਿੱਦਣ ਪਾਸਪੋਰਟ ਦੀ ਇਨਕੁਆਇਰੀ ਦਾ ਰੌਲਾ
ਤੇ ਫਿਰ ਜਦੋਂ ਤੁਸੀਂ ਆਏ ਨਹੀਂ, ਨਹੀਂ ਨਹੀਂ, ਜਿਹੜਾ ਹੁਣ ਤੁਹਾਨੂੰ ਗੁੱਸਾ ਲੱਗਾ ਨਾ ਵੀ ਸੁਰਿੰਦਰ ਨੇ ਇਹ ਗੱਲ ਕਹੀ ਆ, ਉਦੋਂ ਤੁਸੀਂ ਨਹੀਂ ਆਏ, ਮੈਂ ਕਹਿਣਾ ਸੀ। ਤੁਸੀਂ ਕਿਉਂ ਬਾਕੀਆਂ ਕੋਲ ਕਿਹਾ ਵੀ ਪ੍ਰੇਮਪੁਰੀਆਂ ਵਾਲੇ ਦੀ ਵਾਈਫ ਨੇ ਇਹ ਗੱਲ ਕਹੀ ਆ? ਕਹਿਣਾ ਨਹੀਂ ਜਦੋਂ ਤੁਸੀਂ ਸਾਡੇ ਕੰਮ ਨਹੀਂ ਆਏ, ਜਦੋਂ ਤੁਹਾਨੂੰ ਵੋਟਾਂ ਅਸੀਂ ਪਾਈਆਂ ਆ, ਤੁਸੀਂ ਕਿਉਂ ਨਹੀਂ ਸਾਈਨ ਕਰਨ ਆਏ? ਉਹ ਤਾਂ ਮੈਟਰ ਇੱਕ ਪਾਸੇ ਰਹਿ ਗਿਆ ਸਾਡਾ, ਇਹ ਮੈਟਰ ਨਹੀਂ ਕੋਈ ਸਾਡਾ, ਇਹਦੇ ਵਿੱਚ ਗੱਲ ਕਰਨ ਦਾ ਮਤਲਬ ਹੀ ਕੋਈ ਨਹੀਂ ਤੇਰਾ।
ਮੈਂ ਜਾਂਦਾ ਪਿਆ ਲੁਧਿਆਣੇ ਨੂੰ।
ਨਹੀਂ ਨਹੀਂ, ਚਾਹੇ ਲੁਧਿਆਣੇ ਜਾ, ਚਾਹੇ ਚੰਡੀਗੜ੍ਹ ਜਾ, ਜਿੱਥੇ ਮਰਜ਼ੀ ਜਾ, ਮੈਨੂੰ ਕੋਈ ਮਤਲਬ ਨਹੀਂ ਇਹਦੇ ਵਿੱਚ। ਤੂੰ ਕਿਉਂ ਮੇਰੇ ਤੇ ਇਲਜ਼ਾਮ ਲਾ ਰਿਹਾ? ਕਿਸ ਗੱਲ ਦਾ ਲਾ ਰਿਹਾ? ਕਿਹਦੇ ਨਾਂ ਤੇ ਚੈੱਕ ਕੱਟ ਕੇ ਦਿੱਤਾ, ਦੱਸ ਪਹਿਲਾਂ ਮੈਨੂੰ। ਮੈਂ ਨਹੀਂ ਡਰਦੀ ਡੁਰਦੀ ਤੁਹਾਡੇ ਐਮਸੀਆਂ ਕੋਲੋਂ, ਇਦਾਂ ਦੇ ਕੋਲੋਂ। ਨਾ ਨਾ, ਮੈਂ ਨਹੀਂ ਡਰਦੀ ਡੁਰਦੀ। ਜਨਤਾ ਮੇਰੇ ਨਾਲ ਖੜੀ ਐ ਇਸ ਵੇਲੇ। ਤੇਰੀ ਕੁਰਸੀ ਤੈਨੂੰ ਲਾਹ ਕੇ ਮੈਂ ਐਮਸੀ ਬਣੂੰਗੀ, ਤੈਨੂੰ ਐਮਸੀ ਬਣ ਕੇ ਦਿਖਾਉਂਗੀ ਕਿੱਦਾਂ ਐਮਸੀ ਵਾਲੇ ਕੰਮ ਕਰੀਦੇ ਆ। ਸੁਣ ਗਿਆ? ਚੱਲ ਗੱਲ ਕਰ ਮੇਰੇ ਮਹੱਲੇ ਵਾਸੀਆਂ ਨਾਲ।
ਜੀ ਜੀ ਜੀ, ਦੇਖੋ ਜੀ।
ਜਾਂਦਾ ਗੁਰਦੁਆਰੇ। ਨਿਆਣੇ ਲੈ ਕੇ ਗੁਰਦੁਆਰੇ
ਸਾਡੀ ਪ੍ਰੋਬਲਮ ਹੋਰ
ਤੂੰ ਗੁਰਦੁਆਰੇ ਕਿਹੜੀ ਗੁਰਦੁਆਰੇ ਕਮੇਟੀ ਆ?
ਤੁਸੀਂ ਗੱਲ
ਨਹੀਂ ਨਹੀਂ।
ਭਾਈ ਛੱਡੋ ਜਿਹੜਾ, ਹੈਲੋ, ਸਤਿ ਸ਼੍ਰੀ ਅਕਾਲ ਭਾਜੀ।
ਹਾਂਜੀ।
ਮੈਂ ਕਿਹਾ ਛੱਡੋ ਜਿਹੜਾ ਮੈਟਰ ਗਲੀ ਦਾ, ਤੁਸੀਂ ਉਹ ਨਿਬੇੜੋ, ਛੱਡੋ ਜਿਹੜੀ ਪੁਰਾਣੀਆਂ ਗੱਲਾਂ ਤੁਹਾਡੀਆਂ।
ਕਿਹੜਾ ਬੋਲਣਾ ਬਈ?
ਹਾਂਜੀ।
ਇਹਨੇ ਤੇ ਅਹਿਸਾਨ ਕੀਤਾ ਕੋਈ? ਇਹਨੇ ਵੋਟਾਂ ਪਾਈਆਂ ਮੈਨੂੰ।
ਚਲੋ ਛੱਡੋ ਉਹ ਗੱਲਾਂ, ਛੱਡੋ ਤੁਸੀਂ ਹੁਣ।
ਪਾਈ ਕਰਕੇ ਜਿੱਤਿਆ, ਉਦਾਂ ਨਹੀਂ ਜਿੱਤਿਆ।
ਕੋਈ ਨਹੀਂ।
ਚਲੋ ਛੱਡੋ।
ਜਿਹੜਾ ਆਪਣਾ ਹੁਣ ਮੈਟਰ ਮੇਣਾ ਉਹ ਕਰੋ, ਆਪਣੀ ਗੱਲ ਛੱਡੋ, ਕੋਈ ਨਹੀਂ ਹੁਣ।
ਇੱਕ ਮਿੰਟ, ਗੱਲ ਸੁਣੋ, ਗੱਲ ਸੁਣੋ। ਮੈਂ ਬੰਦੇ ਲਿਆਣੇ ਆ ਮੂਹਰੇ ਜਿਹਨੇ ਪੈਸੇ ਲਏ ਆ।
ਹਾਂਜੀ।
ਲੈ ਆਈਂ, ਲੈ ਆਈਂ, ਜਿਹੜਾ ਤੂੰ ਲਿਆਣਾ ਲੈ ਆਈਂ।
ਡਾਕਟਰ ਕਮਲ ਵੀ, ਡਾਕਟਰ ਕਮਲ ਬੋਲੂਗਾ ਆ ਕੇ ਵੀ ਮੇਰੇ ਕੋਲ ਵੀ ਪੈਸੇ ਲਏ ਸੀ ਮੇਰੇ ਵੇਲੇ।
ਪਰ ਦੇਖੋ ਮੱਖਣ ਜੀ, ਇੱਕ ਗੱਲ ਇੱਥੇ ਸਵਾਲ ਉੱਠਦਾ, ਜੇ ਜਿਹੜੇ ਲੀਡਰ ਹੈ, ਜਿਹੜੇ ਐਮਸੀ ਕਹਿੰਦੇ ਕਿ ਅਸੀਂ ਪੈਸੇ ਦੇ ਕੇ ਵੋਟਾਂ ਲਈਆਂ, ਫਿਰ ਤਾਂ ਆਪ ਹੀ ਭ੍ਰਿਸ਼ਟਾਚਾਰ ਆ, ਆਪ ਹੀ ਕੁਰਸੀ ਤੇ ਬਹਿਣ ਦੇ ਹੱਕਦਾਰ ਨਹੀਂ।
ਤੁਸੀਂ ਗਲੀ ਵਿੱਚ ਆਏ ਆ, ਤੁਸੀਂ ਮੈਨੂੰ ਪੁੱਛੋ, ਮੈਨੂੰ ਵੀ ਪੁੱਛੋ ਉਸ ਵੇਲੇ। ਤੁਸੀਂ ਪੁੱਛ ਕੇ ਚੱਲ ਗਏ, ਤੁਹਾਨੂੰ ਮੈਂ ਸੱਦਿਆ ਦੁਬਾਰਾ।
ਨਹੀਂ, ਤੁਸੀਂ ਦੋ, ਮੇਰੀ ਗੱਲ ਸੁਣੋ ਸਰ, ਅਸੀਂ ਉੱਥੇ ਖੜੇ, ਤੁਸੀਂ ਆ ਜਾਓ।
ਮੇਰੀ ਬੇਨਤੀ ਸੁਣੋ, ਗੱਲਾਂ ਕਰਨੀਆਂ ਬਹੁਤ ਸੌਖੀਆਂ ਆ, ਜਦੋਂ ਕੰਮ ਹੁੰਦੇ ਆ, ਬਹੁਤ ਔਖੇ ਹੁੰਦੇ ਹੁੰਦੇ ਆ। ਤੁਹਾਡੀ ਜਗ੍ਹਾ ਮੈਂ ਆ ਜਾਵਾਂ ਨਾ, ਤੁਸੀਂ ਮੇਰੀ ਜਗ੍ਹਾ ਆ ਜਾਓ, ਸਭ ਕੁਝ ਹੋ ਜਾਂਦਾ ਹੈ।
ਇੱਕ ਵਾਰ ਨਹੀਂ ਵੜਿਆ, ਜਦੋਂ ਦੇ ਵੋਟ ਪੈ ਗਏ, ਜਿੱਤਿਆ ਵਾ, ਇੱਕ ਵਾਰ ਵੀ ਗਲੀ 'ਚ ਨਹੀਂ ਵੜਿਆ।
ਮੈਂ ਤੁਹਾਡੇ ਘਰ, ਮੈਂ ਤਾਂ ਰੋਜ਼ ਆਉਂਦਾ ਜੀ, ਮੇਰੇ ਬੰਦਿਆਂ ਨੂੰ ਪੁੱਛ ਲਓ ਉੱਥੇ।
ਸਾਨੂੰ ਕੀ ਪਤਾ ਕਿੱਥੇ ਆਂਦੇ, ਅਸਮਾਨ 'ਚ ਆਂਦੇ ਹੋਣੇ, ਅਸਮਾਨ 'ਚ ਉੱਡ ਜਾਂਦੇ ਹੋਣੇ ਆ।
ਮੱਖਣ ਜੀ, ਮੇਰੀ ਇੱਕ ਬੇਨਤੀ ਸੁਣੋ, ਜਿਹੜੀ ਆਂਟੀ ਨਾਲ ਮੈਂ ਗੱਲ ਕਰਦਾ, 90 ਸਾਲ ਦੀ ਉਮਰ ਹੋਣੀ ਲਗਭਗ ਇਹਨਾਂ ਦੀ।
ਮੈਂ ਆਂਟੀ ਦੀ ਮੈਂ ਸਮਝ ਗਿਆ।
ਚਲੋ।
ਮੈਂ ਬੋਲ ਤੋਂ ਪਿਆ ਤੇ ਆਂਟੀ ਦੀ ਉਮਰ ਹੋਣੀ ਆ। ਤੁਸੀਂ ਹੁਣ ਮੈਨੂੰ ਦੱਸੋ ਸੂਰੀ ਸਾਹਿਬ, ਅਸੀਂ ਕਿਸੇ ਦੇ
ਮੇਰੀ 78 ਹੈ।
ਅੱਛਾ ਜੀ, ਇਹ ਟੀਚਰ ਨੇ ਜੀ, 78 ਸਾਲ ਦੇ ਕਹਿੰਦੇ ਮੈਂ।
ਠੀਕ ਹੈ ਜੀ, ਮੈਂ ਸਤਿਕਾਰ ਕਰਦਾ ਜੀ ਉਹਨਾਂ ਦਾ।
ਜੀ ਜੀ, ਦੇਖੋ, ਦੇਖੋ।
ਪ੍ਰੋਫੈਸਰ ਸਾਹਿਬ ਨੇ ਤੇ ਇਹ ਆਂਟੀ ਸਾਡੇ।
ਜੀ, ਆ ਪ੍ਰੋਫੈਸਰ ਸਾਹਿਬ ਗੱਲ ਕਰਨਾ ਚਾਹੁੰਦੇ ਤੁਹਾਡੇ ਨਾਲ।
ਲਿਓ ਜੀ ਫੋਨ।
ਹਾਂਜੀ ਸਰਦਾਰ ਸਾਹਿਬ।
ਹਾਂਜੀ।
ਆ ਜਿਹੜਾ ਤੁਸੀਂ ਆਪਣੇ ਕੁਐਸਚਨ ਰੇਜ਼ ਕੀਤਾ ਰਿਸ਼ਵਤ ਵਾਲਾ ਜਾਂ ਪੈਸੇ ਵਾਲਾ, ਇਹ ਤਾਂ ਮਸਲਾ ਹੀ ਨਹੀਂਗਾ। ਜੇ ਉਹਨਾਂ ਨੇ ਲਏ, ਇੱਕ ਮਿੰਟ।
ਮੇਰੀ ਗੱਲ ਸੁਣੋ।
ਇਹ
ਸਾਡਾ ਮਸਲਾ ਜਿਹੜਾ ਮੈਂ
ਛੱਡ ਦਿਓ।
ਤੁਸੀਂ ਜੇ ਤਾਂ ਕੋਈ ਗੱਲ ਕਰਨੀ ਜੀ ਮੇਰੇ ਨਾਲ, ਤੁਸੀਂ ਉਹ ਕਰ ਲਓ, ਫਿਰ ਮੈਂ ਤੁਹਾਡਾ ਮੈਂ ਮਸਲਾ।
ਨਹੀਂ, ਨਹੀਂ, ਮੇਰੀ ਗੱਲ ਸੁਣੋ। ਮੇਰੀ ਗੱਲ ਸੁਣੋ।
ਕੰਮ ਚੱਲਦਾ ਪਿਆ ਜੀ।
ਤੁਸੀਂ ਆਪਣੇ ਐਮਸੀ ਦੇ ਤਰੀਕੇ ਨਾਲ ਗੱਲ ਕਰੋ, ਸ਼ਾਂਤ ਹੋ ਕੇ ਗੱਲ ਕਰੋ।
ਮੈਂ ਕਿਹਾ ਜੀ ਗਲੀ ਬਣਦੀ ਆ, ਗਲੀ ਚੱਲਦਾ, ਕੰਮ ਚੱਲਦਾ ਪਿਆ ਜੀ ਗਲੀ।
ਇੱਕ ਮਿੰਟ, ਇੱਕ ਮਿੰਟ ਮੱਖਣ ਜੀ, ਇੱਕ ਗੱਲ ਮੈਂ ਹੋਰ ਇਹਨਾਂ ਨਾਲ ਮਹੱਲੇ ਵਾਲਿਆਂ ਨਾਲ ਵੀ ਕਰਨਾ ਚਾਹੁੰਦਾ, ਇੱਕ ਮਿੰਟ ਗੱਲ ਸੁਣਿਓ। ਹੁਣ ਉਹ ਕਹਿੰਦੇ ਕਿ ਜੇਸੀਬੀ ਤਾਂ ਅੰਦਰ ਵੜਦੀ ਨਹੀਂ, ਨਾ ਟਰਾਲੀਆਂ ਵੜਦੀਆਂ, ਕਹਿੰਦੇ ਪੱਟਣ ਨੂੰ ਵੀ ਟਾਈਮ ਤਾਂ ਲੱਗਦਾ ਹੀ ਹੈ ਨਾ। ਆਪਾਂ ਉਹਨਾਂ ਦਾ ਪੱਖ ਵੀ ਸੁਣੀਏ ਮੱਖਣ ਜੀ ਦਾ। ਉਹ ਕਹਿੰਦੇ ਗਲੀ ਪੱਟਣ ਨੂੰ ਵੀ ਟਾਈਮ ਲੱਗਦਾ, ਇੱਥੇ ਕਿਹੜਾ ਜੇਸੀਬੀ ਨਾਲ ਪੱਟੀ ਆ, ਹਨਾ? ਹਾਂਜੀ।
ਮਹੀਨੇ ਤੋਂ ਉੱਪਰ ਟਾਈਮ ਹੋ ਗਿਆ ਗਲੀ ਪੱਟੀ ਨੂੰ। ਸਾਡਾ ਵੀ ਇਦਾਂ ਗੱਡੀ ਕੱਢਣੀ, ਮੋਟਰਸਾਈਕਲ ਕੱਢਣਾ ਬਹੁਤ ਔਖਾ ਲੱਗਦਾ। ਕੰਮ ਸ਼ੁਰੂ ਹੋਵੇ, ਲੇਬਰ ਲੱਗੇ।
ਆਪਾਂ ਸੁਣ ਤਾਂ ਲਈਏ ਉਹਨਾਂ ਦੀ, ਸੁਣ ਤਾਂ ਲਈਏ, ਸੁਣ ਤਾਂ ਲਈਏ ਮੱਖਣ ਜੀ ਦੀ। ਜੀ, ਜੀ।
ਸੂਰੀ ਸਾਹਿਬ ਜੀ। ਦੇਖੋ ਵੀ ਗਲੀ ਕਿੰਨੀ ਲੰਬੀ ਆ।
ਜੀ।
ਹੈਗੀ ਆ ਕਿ ਨਹੀਂ?
ਹਾਂਜੀ।
ਤੁਸੀਂ ਦੱਸੋ ਵੀ ਚਲੋ 2-4 ਦਿਨ ਵਿੱਚ ਕੰਮ ਜ਼ਰੂਰ ਬੰਦ ਰਿਹਾ ਹੋਊਗਾ, ਮੈਨੂੰ ਨਹੀਂ ਪਤਾ ਹੈਗਾ।
ਜੀ।
ਮੈਂ ਸੀਜ਼ਨ ਚੱਲਦੇ ਮੈਂ ਆ ਨਹੀਂ ਆ। ਇਹਨਾਂ ਨੂੰ ਪੁੱਛੋ ਵੀ ਕੰਮ ਬੰਦ ਪਿਆ। ਇਹ ਜਿਹੜੇ ਚਲੋ ਮੇਰੇ ਕੋਈ ਏਦਾਂ ਨਹੀਂ ਵੀ ਸਾਰੇ ਮੇਰੇ ਹੱਕ ਦੇ ਹੁੰਦੇ, ਸਾਰੇ ਜਿਹੜੇ ਮੇਰੇ ਹੱਕ ਦੇ ਬੰਦੇ ਮੈਂ ਸੱਦ ਲੈਣਾ ਇੱਥੇ ਗਲੀ ਦੇ ਵਿੱਚ।
ਭੇਜੋ ਜੀ ਉਹਨਾਂ ਨੂੰ, ਭੇਜੋ ਤੁਸੀਂ ਉਹਨਾਂ ਨੂੰ, ਆਪਾਂ ਇੱਥੇ ਖੜੇ।
ਨਹੀਂ, ਮੈਂ ਲਿਟੀਗੇਸ਼ਨ 'ਚ ਪੈਣਾ ਨਹੀਂ। ਗਲੀ ਬਣਦੀ ਆ, ਇਹ ਬਣ ਜਾਣੀ ਆ, ਇਹ ਜੇ ਚਾਹੇ ਬੋਲੀ ਵੀ ਜਾਣ, ਗਲੀ ਤਾਂ ਬਣਨੀ ਬਣਨੀ।
ਚਲੋ, ਉਹ ਕਹਿੰਦੇ ਤੁਹਾਡੀ ਗਲੀ ਬਣਾ ਕੇ ਛੱਡਾਂਗੇ, ਵਿੱਚ ਨਹੀਂ ਛੱਡਦੇ।
ਹਾਂ, ਗਲੀ ਤਾਂ ਬਣਾਉਣੀ ਬਣਾਉਣੀ ਆ ਜੀ।
ਉਹ ਕਹਿੰਦੇ ਜਿਹੜੇ ਆਂਟੀ ਤੁਹਾਡੇ ਨਾਲ ਥੋੜੀ ਬਹਿਸ ਹੋਈ, ਉਹ ਕਹਿੰਦੇ ਧੰਨਵਾਦ, ਤੁਸੀਂ ਬਣਾ ਦਿਓ।
ਉਹਨੇ ਮੇਰੀ, ਉਹਨਾਂ ਮੇਰੇ ਨਾਲ ਉਹਦਾ ਕੋਈ ਰੌਲਾ ਨਹੀਂ, ਧੰਨਵਾਦ ਆ ਮੇਰਾ, ਉਹ ਕਰੇ, ਕੋਈ ਗੱਲ ਨਹੀਂ। ਓਕੇ।
ਚਲੋ ਠੀਕ ਹੈ ਜੀ, ਠੀਕ ਹੈ।
ਸਾਡੀ ਸਮੱਸਿਆ ਇਹ ਆ ਕਿ ਬਰਸਾਤ ਦਾ ਮੌਸਮ ਆ ਰਿਹਾ ਹੁਣ ਇੰਨਾ ਪਾਣੀ ਇਕੱਠਾ, ਅਸੀਂ ਕਿ ਇੱਕ ਪਾਸੇ ਕਹਿੰਦੇ ਕਿ ਮਲੇਰੀਆ ਡੇਂਗੂ ਨੂੰ ਰੋਕਣਾ ਆ, ਹੁਣ ਜੇ ਬਰਸਾਤ ਦਾ ਸੀਜ਼ਨ ਹੈ ਤੇ ਮੈਨੂੰ ਲੱਗਦਾ ਕਿ ਸਾਡਾ ਮਹੱਲਾ ਜਿਹੜਾ ਮੇਨ ਟਾਰਗੇਟ।
ਜੀ। ਅੱਛਾ, ਹੁਣ ਉਹਨੇ ਦੋ ਜਿਹੜੇ ਐਲੀਗੇਸ਼ਨ ਲਾਏ ਪ੍ਰੋਫੈਸਰ, ਤੁਹਾਡੀ ਗੱਲ ਬਿਲਕੁਲ ਜਾਇਜ਼ ਆ ਕਿ ਬਿਮਾਰੀਆਂ ਦਾ ਖਤਰਾ ਬਣਦਾ, ਬਿਮਾਰੀ ਦੇ ਬਹੁਤ ਨਜ਼ਦੀਕ ਨੇ ਲੋਕ, ਬਿਲਕੁਲ ਨਜ਼ਦੀਕ ਹੈ ਬਿਮਾਰੀ, ਕੱਲੇ ਕੱਲੇ ਬੰਦੇ ਨੂੰ ਤਕਲੀਫ ਹੋ ਸਕਦੀ ਆ।
ਸਾਡੇ ਘਰਾਂ 'ਚ ਮਤਲਬ ਕਿ ਬਦਬੂ ਜਾਂਦੀ ਹੈ।
ਜੀ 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 ਅੱਛਾ, ਹੁਣ ਦੋ ਸਵਾਲ ਹੈ ਜੀ ਬਹੁਤ ਜ਼ਰੂਰੀ। ਉਹਨਾਂ ਨੇ ਤੁਹਾਡੇ ਤੇ ਐਲੀਗੇਸ਼ਨ ਲਾਇਆ ਜਿਹੜਾ ਤੁਸੀਂ ਸੁਣ ਲਿਆ ਕਿ ਪੈਸੇ ਲੈ ਕੇ ਵੋਟ ਪਾਉਂਦੇ ਆ, ਉਹ ਜਿਸ ਐਮਸੀ ਦਾ ਨਾਮ ਵੀ ਲੈ ਰਹੇ ਸੀ, ਜੇ ਉਹ ਐਮਸੀ ਖੁਦ ਆ ਕੇ ਕਹਿੰਦਾ ਕਿ ਪੈਸੇ ਲੈ ਕੇ ਵੋਟ ਇਹਨਾਂ ਨੇ ਮੈਨੂੰ ਪਾਈ, ਫਿਰ ਉਹ ਐਮਸੀ ਵੀ ਕੁਰਸੀ ਤੇ ਬਹਿਣ ਦਾ ਹੱਕਦਾਰ ਨਹੀਂ। ਜਿਹੜਾ ਪੁਆਇੰਟ ਆ, ਜੇ ਤੁਸੀਂ ਪੈਸੇ ਦੇ ਕੇ ਵੋਟਾਂ ਖਰੀਦਦੇ ਆ ਫਿਰ ਤੁਸੀਂ ਲੀਡਰ ਨਹੀਂ ਆ। ਇਹਦਾ ਮਤਲਬ ਤੁਸੀਂ ਲੋਕਪ੍ਰਿਯ ਨਹੀਂ ਆ, ਤੁਸੀਂ ਪੈਸੇ ਦੇ ਜ਼ੋਰ ਤੇ ਲੀਡਰ ਬਣਦੇ ਆ, ਜੇ ਉਹ ਇਹ ਗੱਲ ਕਰਦੇ ਆ। ਦੂਜੀ ਗੱਲ, ਇੱਕ ਮਿੰਟ, ਦੂਜੀ ਗੱਲ, ਜੇ ਤੁਸੀਂ ਪੈਸੇ, ਉਹਨਾਂ ਜਿਹੜਾ ਐਲੀਗੇਸ਼ਨ ਹੈ ਉਹਦਾ ਜਵਾਬ ਤੁਸੀਂ ਕੀ ਦੋਗੇ?
ਮੈਂ ਤਾਂ ਕੋਈ ਜਵਾਬ ਨਹੀਂ ਉਹਦਾ ਦੇਣਾ ਚਾਹੁੰਦੀ, ਉਹ ਹੱਕਦਾਰ ਸੁਣਨ ਦੇ ਲਾਇਕ ਹੀ ਨਹੀਂ ਹੈਗਾ ਜਦ ਸੁਣੇ।
ਤੁਸੀਂ ਲਏ ਆ ਪੈਸੇ?
ਹੈ, ਅਸੀਂ ਕੋਈ ਪੈਸੇ ਲਏ? ਮੈਨੂੰ ਦੱਸਦਾ ਵੀ ਤੇਰੇ ਨਾਂ ਤੇ ਮੈਂ ਚੈੱਕ।
ਉਹ ਤਾਂ ਸਾਰਿਆਂ ਦਾ ਨਾਂ ਗਣਾਈ ਜਾਂਦੇ, ਫਲਾਣੇ ਨੇ ਵੀ ਦਿੱਤੇ, ਫਲਾਣੇ ਨੇ ਵੀ ਦਿੱਤੇ। ਇੰਨੀ ਡਿਮਾਂਡ ਹੈ ਤੁਹਾਡੀ?
ਕੁਰਸੀ ਤੇ ਬੈਠੇ ਕਾਹਨੂੰ ਜੇ ਪੈਸੇ ਦੇ ਕੇ ਆਪਣੇ ਲੀਡਰ
ਨਹੀਂ, ਤੁਹਾਡੀ ਇੰਨੀ ਡਿਮਾਂਡ ਹੈ ਕਿ ਸਾਰੇ ਤੁਹਾਨੂੰ ਹੀ ਪੈਸੇ ਦੇਈ ਜਾਂਦੇ।
ਸਾਰੇ ਮੈਨੂੰ ਹੀ ਪੈਸੇ ਦੇ ਕੇ ਗਏ ਆ, ਉਹ ਜੋ ਕਮਾਈ ਹੈ ਨਾ।
ਤੁਹਾਡੇ ਤੇ ਐਲੀਗੇਸ਼ਨ ਲਾਇਆ ਕਿ ਤੁਸੀਂ ਕਿਹਾ ਕਿ ਇਹਨੂੰ ਗਲੀ ਨੂੰ ਪੱਟੋ, ਤੁਸੀਂ ਕਿਹਾ?
ਨਾ ਨਾ।
ਨਹੀਂ ਕਹਿੰਦੇ
ਪਹਿਲੇ ਬੰਦੇ ਲੈ ਖੜੇ, ਪਹਿਲੇ ਬੰਦੇ ਲੈ ਖੜੇ ਕਰਤੇ, ਕਹਿੰਦੇ ਪੱਟਣ ਲੱਗੇ, ਹੁਣ ਕੀ ਕਰੀਏ?
ਸਾਨੂੰ ਤਾਂ ਪੁੱਛਿਆ ਵੀ ਨਹੀਂ ਪਤਾ।
ਨਹੀਂ, ਫਿਰ ਤੁਸੀਂ ਕਿਹਾ ਕਿ ਬਣਾਓ?
ਕਿਹਦਾ ਨਹੀਂ, ਕਹਿੰਦੇ ਇੱਕ ਮਹੀਨੇ ਤਿਆਰ ਕਰ ਦੇਣ ਤੁਹਾਨੂੰ, ਫਿਰ ਅਸੀਂ ਇਹੀ ਕਹਿੰਦਾ ਕਰਦੇ।
ਤੁਸੀਂ ਕਿਹਾ ਪੱਟੋ?
ਕਿਹਦਾ ਨਾ ਕੋਈ ਅਸੀਂ ਕਿਹਾ ਹੀ ਨਹੀਂ, ਅਸੀਂ ਕਿਸੇ ਸਾਡੀ ਡਿਮਾਂਡ ਹੀ ਨਹੀਂ।
ਪਰ ਹੁਣ ਉਹਨਾਂ ਨੇ ਇੱਕ ਤਰਕ ਦਿੱਤਾ, ਇੱਕ ਦੂਜੇ ਐਮਸੀ ਦੀ ਵੀ ਕਾਲ ਆ ਰਹੀ ਹੈ, ਇੱਕ ਮਿੰਟ ਵਿੱਚ ਹੋਲਡ 'ਚ ਪਾਈ। ਇੱਕ ਉਹਨਾਂ ਨੇ ਹੋਰ ਮੱਖਣ ਜੀ ਨੇ ਤਰਕ ਦਿੱਤਾ, ਚਲੋ ਉਹਨਾਂ ਦਾ ਵੀ ਗੱਲ ਸੁਣਨ ਵਾਲੀ ਹੈ। ਉਹ ਕਹਿੰਦੇ ਕਿ ਗਲੀ ਅਸੀਂ ਜੇਸੀਬੀ ਨਾਲ ਤਾਂ ਨਹੀਂ ਪੱਟੀ, ਨਾ ਕੋਈ ਵੱਡੀ ਮਸ਼ੀਨ ਆਈ ਆ, ਇਹ 'ਚ ਮਸ਼ੀਨ ਤਾਂ ਵੜਦੀ ਨਹੀਂ। ਜੇ ਹੁਣ ਅਸੀਂ ਇਹਨੂੰ ਥੌੜੀਆਂ ਨਾਲ ਪੱਟਿਆ ਆ, ਹੌਲੀ ਹੌਲੀ ਪੱਟਿਆ, ਤਾਂ ਉਹਨਾਂ ਟਾਈਮ ਬਣਾਉਣ ਨੂੰ ਵੀ ਤਾਂ ਲੱਗੂਗਾ। ਉਹ ਕਹਿੰਦੇ ਵੀ ਇਹ ਵੀ ਮੁਸੀਬਤ ਸਮਝਣ।
ਨਹੀਂ, ਜਾਂ ਉਦੋਂ ਗੱਲ ਕਰਦਾ ਭਾਈ, ਇੰਨਾ ਟਾਈਮ ਲੱਗਣਾ ਸੀ, ਬਟ ਲੋੜ ਹੀ ਬਟ ਸਾਰੇ ਪਰਸਨ ਨੂੰ ਨੀਂਦੀ ਹੈ।
ਪੱਟਣ ਤੋਂ ਪਹਿਲਾਂ ਵੀ ਸੋਚ ਲੈਣਾ ਸੀਗਾ ਨਾ, ਲੇਬਰ ਲਾਓ ਤੁਸੀਂ, ਦੋ ਬੰਦੇ ਆ, ਕਦੀ ਆ ਜਾਂਦੇ ਆ, ਕਦੀ ਨਹੀਂ ਆਉਂਦੇ ਹੈਗੇ।
ਕੱਲ ਨੂੰ ਬਰਸਾਤਾਂ ਸ਼ੁਰੂ ਹੋ ਗਈਆਂ ਤੇ ਬੰਦੇ ਡਿੱਗ ਡਿੱਗ ਮਰਨੇ ਆ।
ਇਹ ਕੀ ਗੱਲ ਬਣੀ?
2-3 ਦਿਨ ਦਿਖਾਈ ਦਿੰਦੇ ਆ, 2-4 ਦਿਨ ਐਬਸੈਂਟ ਹੋ ਜਾਂਦੇ। ਹੁਣ ਇਹ ਕਿ ਜੇ ਸ਼ੁਰੂ ਕੀਤਾ ਤੇ ਇਹਨੂੰ ਕੰਪਲੀਟ ਕਰਨ ਕੇ ਛੱਡਣ।
ਜੀ ਜੀ ਹਾਂ, ਉਹਨਾਂ ਦੀ ਵੀ ਗੱਲ ਹੁਣ ਸਹੀ ਆ, ਉਹ ਕੁਐਸਚਨ ਦਾ ਜਵਾਬ ਸਹੀ ਦੇ ਰਹੇ ਆ। ਕਹਿੰਦੇ ਇਹ ਤਾਂ ਤੁਸੀਂ ਦੇਖਣਾ ਵੀ ਕਿੱਦਾਂ ਪੱਟਣੀ ਆ, ਕਿੱਦਾਂ ਬਣਾਉਣੀ, ਕਿੰਨਾ ਸਮਾਂ ਲੱਗਣਾ।
ਭਾਜੀ, ਉੱਥੇ ਉਸ ਫਲਾਈਓਵਰ ਬਣਾਉਣ ਲੱਗਿਆ, ਇੱਕ ਮਹੀਨਾ ਵੀ ਨਹੀਂ ਹੋਇਆ, ਉਹਨਾਂ ਨੇ ਪਿੱਲਰ ਖੜੇ ਵੀ ਕਰਤੇ ਆ। ਉਹ ਹੁੰਦਾ ਕੰਮ ਕਰਨਾ ਆ? 2 ਮਹੀਨੇ ਤੱਕ ਗਲੀਆਂ ਨਹੀਂ ਬਣੀਆਂ।
ਅਸਲ 'ਚ ਇੱਥੇ ਕੱਲਾ ਕਾਰ ਕਾਰ ਹੈ, ਨਾਲ ਹੈ ਨਹੀਂ ਨਾ, ਹਨਾ? ਕਰਨਾਲ ਦਾ ਕਾਰ ਕਾਰ ਹੈ, ਨਾਲ ਹੈ ਨਹੀਂ। ਤੂੰ ਦੇਈ ਮਰਾ ਕਾਲ ਕਰ ਰਹੇ ਸੀਗੇ ਹੈਂ। ਚਲੋ ਮੈਂ ਕੈਮਰੇ ਤੇ ਹੀ ਦੱਸ ਦਵਾਂ ਜੀ, ਡਾਕਟਰ ਕਮਲ ਜੀ ਦੀ ਕਾਲ ਆ ਰਹੀ ਸੀਗੀ, ਉਹਨਾਂ ਨੂੰ ਸਾਡੇ ਕੈਮਰਾਮੈਨ ਨੇ ਗੱਲ ਚੱਕੀ, ਕਾਲ ਚੱਕੀ ਹੈ ਤੇ ਉਹ ਕਹਿੰਦੇ ਮੈਂ ਬਾਅਦ ਚ ਗੱਲ ਕਰ ਲੈਣਾ, ਕੱਲ ਨੂੰ ਇਹ ਨਾ ਕਹੀਓ ਕਿ ਸਾਹਮਣੇ ਫੋਨ ਨਹੀਂ ਚੱਕਿਆ। ਠੀਕ ਹੈ ਜੀ, ਹੁਣ ਤੁਸੀਂ ਕੀ, ਉਹ ਕਹਿੰਦੇ ਕਿ ਅਸੀਂ ਬਣਾ ਦਿਆਂਗੇ, ਬਣਾ ਕੇ ਹੀ ਛੱਡਾਂਗੇ, ਕੀ ਕਹੋਗੇ?
ਨਹੀਂ, ਸਾਨੂੰ ਤਾਂ ਇਹੀ ਹੈ, ਕੰਪਲੀਟ ਚਾਹੀਦਾ ਜਲਦੀ ਤੋਂ ਜਲਦੀ।
ਤੁਹਾਡਾ ਹੱਕ ਹੈ।
ਹਾਂਜੀ, ਹਾਂਜੀ। ਸਾਡੇ
ਕੱਲ੍ਹ ਨੂੰ ਬਰਸਾਤਾਂ ਸੂਰੀ ਸਾਹਿਬ ਸ਼ੁਰੂ ਹੋ ਗਈ ਨਾ, ਤਾਂ ਬਹੁਤ ਔਖਾ ਹੋ ਜਾਣਾ ਆ। ਅਸੀਂ ਤਾਂ ਕਹਿੰਦੇ ਵੀ ਲੇਬਰ ਲਗਾਤਾਰ ਲੱਗੇ, ਲਗਾਤਾਰ ਲੱਗ ਕੇ ਇਹ ਕੰਪਲੀਟ ਕਰੇਗਾ।
ਬੱਚੇ ਵੀ ਖੇਡਦੇ, ਬੱਚਿਆਂ ਨੂੰ ਖੇਡਣ ਤੋਂ ਰੋਕਿਆ ਨਹੀਂ ਜਾ ਸਕਦਾ।
ਪਾਣੀ ਘਰੇ ਚੈੱਕ ਕਰਦੇ ਆ, ਉਹਨਾਂ ਨੂੰ ਫਾਈਨ ਲਗਾਉਂਦੇ ਆ ਜੀ, ਕੂਲਰਾਂ 'ਚ ਪਾਣੀ ਖੜਾ, ਤੁਹਾਡੇ ਡੇਂਗੂ ਪਲ ਰਹੇ ਆ। ਹੁਣੇ ਕਿਹਨੂੰ ਫਾਈਨ ਲਗਾਉਣਗੇ?
ਫਰਿੱਜ 'ਚ ਵੀ ਲੱਗ ਜਾਂਦਾ ਜੀ।
ਹੁਣੇ ਕਮੇਟੀ ਘਰ ਨੂੰ ਫਾਈਨ ਲੱਗੂਗਾ ਜੀ, ਇੱਥੇ ਡੇਂਗੂ ਫੈਲ ਰਿਹਾ। ਹੁਣੇ ਸਾਰਾ ਕੱਲੇ ਕੱਲੇ ਐਮਸੀ ਦੇ ਘਰ ਫਾਈਨ ਲਗਾ।
ਕਈ ਸਕੂਟਰ ਵਾਲੇ, ਮੋਟਰਸਾਈਕਲ ਵਾਲੇ ਸੱਟਾਂ ਲਵਾ ਬੈਠੇ ਆ।
ਆਹ ਇੱਥੇ ਮੁੰਡਾ ਖੜਾ ਸੀ, ਕਿੱਥੇ ਗਿਆ ਤੰਨੂ? ਤੰਨੂ।
ਹੁਣੀ ਇੱਕ ਲੜਕੀ ਦੱਸਦੀ ਸੀ ਕਿਸੇ ਦੇ ਮੋਢੇ ਤੇ ਸੱਟ ਲੱਗੀ।
ਆਹ ਦੇਖੋ ਬੱਚਾ ਇੱਧਰ ਆ, ਦੇਖੋ।
ਦੇਖੋ ਤੁਸੀਂ, ਹੋਇਆ ਇਕੱਲੇ ਰਹਿੰਦੇ ਆ।
ਮੇਰੇ ਬੱਚੇ ਨਾਨੀ ਘਰ ਆਏ ਸੀ, ਰੋਜ਼ ਜਾਵਾਂਗੇ ਘੁੰਮਣ ਫਿਰਨ ਜਾਵਾਂਗੇ, ਆ ਗਲੀਆਂ ਤੋਂ ਜਾਣਾ ਘੁੰਮਣ ਫਿਰਨ।
ਨਾਨੀ ਦੇ ਘਰ ਦੱਸੋ ਨਾ ਕਿ ਘਰ ਦੇ ਬਿਲਕੁਲ ਨਾਲ ਹੀ ਨਦੀ ਵਗਦੀ ਆ।
ਵਗਦੀ ਆ।
ਨਦੀ ਵਗ, ਕਿਸ਼ਤੀ ਲੈ ਕੇ ਆਓ।
ਗੰਗਾ।
ਦੇਖੋ, ਸਾਡਾ ਫਰਜ਼ ਹੈ, ਅਸੀਂ ਪੁੱਲ ਦਾ ਕੰਮ ਕਰਦੇ, ਕੱਲ੍ਹ ਨੂੰ ਕੋਈ ਸਾਡੇ ਨਾਲ ਵੀ ਨਫ਼ਰਤ ਦੀ ਭਾਵਨਾ ਰੱਖੇ, ਈਰਖਾ ਦੀ ਭਾਵਨਾ ਰੱਖੇ, ਉਹ ਉਹਦੇ ਮਨ ਦੀ ਗੱਲ ਹੈ, ਪਰ ਸਾਡਾ ਫਰਜ਼ ਸੱਚਾਈ ਦਿਖਾਣੀ ਆ। ਆਹ ਸੱਚਾਈ ਨਜ਼ਰ ਆਉਂਦੀ ਆ, ਉਹ ਦਿਖਾਈ ਆ। ਇਹਨਾਂ ਦੇ ਮਨ ਦੇ ਵਲਵਲੇ, ਇਹਨਾਂ ਦੇ ਗਿਲੇ ਆਪਣੇ ਨੁਮਾਇੰਦਿਆਂ ਪ੍ਰਤੀ ਦਿਖਾਏ ਆ ਔਰ ਨੁਮਾਇੰਦਿਆਂ ਦਾ ਵੀ ਪੱਖ ਅਸੀਂ ਜਿਹੜਾ ਸੁਣਾ ਦਿੱਤਾ। ਹਾਲਾਂਕਿ ਐਲੀਗੇਸ਼ਨ ਲੱਗੇ, ਲੇਕਿਨ ਆਂਟੀ ਕਹਿੰਦੇ ਪ੍ਰੂਫ ਕਿੱਦਾਂ ਕਰੋਗੇ? ਪਰ ਜੋ ਐਲੀਗੇਸ਼ਨ ਸੱਚੇ ਆ ਤਾਂ ਕੀ ਲੀਡਰ ਲੀਡਰ ਕਹਿਲਾਉਣ ਦੇ ਲਾਇਕ ਹੈ ਜੇ ਪੈਸੇ ਦੇ ਕੇ ਤੁਸੀਂ ਵੋਟਾਂ ਲੈਂਦੇ ਆ? ਇਹ ਟੈਕਨੀਕਲ ਗੱਲ ਹੈ, ਪਰ ਤੁਸੀਂ ਵੀ ਥੋੜਾ ਠੰਡੇ ਰਿਹਾ ਕਰੋ, ਕਿਉਂਕਿ ਉਹ ਉਹਨਾਂ ਨੇ ਗੁੱਸਾ ਕੀਤਾ, ਉਹ ਕਹਿੰਦੇ ਮੈਨੂੰ ਮੱਖਣ ਮੱਖਣ ਕਹਿ ਕੇ ਤਾਂ ਪਿੰਚ ਕੀਤਾ।
ਨਹੀਂ, ਮੱਖਣ, ਦੇਖੋ ਜੀ, ਜੇ ਉਹਨਾਂ ਦਾ ਨਾਮ ਮੱਖਣ ਤਾਂ ਮੱਖਣ ਹੀ ਕਵਾਂਗੇ, ਕਮਲ ਤਾਂ ਕਹਿਣ ਨਹੀਂ ਲੱਗੇ। ਨਹੀਂ, ਨਾਂ ਬਦਲ ਲੈਣਾ ਆਪਣਾ ਉਹ।
ਨਾ, ਮੱਖਣ ਤਾਂ ਬਹੁਤ ਵਧੀਆ ਵਰਡ ਆ।
ਚਲੋ, ਇੱਕ ਮੈਂ ਲਾਸਟ ਆਂਟੀ ਤੋਂ ਮਾਫੀ ਮੰਗਣੀ, ਮੈਂ ਉਮਰ ਵੱਧ ਦੱਸਤੀ। ਕਹਿੰਦੇ ਕੁੜੀਆਂ ਦੀ ਉਮਰ ਵੱਧ ਨਹੀਂ ਦੱਸਣੀ ਚਾਹੀਦੀ।
ਟੀਚਰ ਨਹੀਂ।
ਨਹੀਂ, ਦੇਖੋ, ਕੁੜੀ ਆ ਪਹਿਲਾਂ ਉਹ, ਕੁੜੀਆਂ ਦੀ ਉਮਰ ਵੱਧ ਨਹੀਂ ਦੱਸੀਦੀ। ਲੇਡੀ।
ਆ ਤੁਸੀਂ ਦੇਖੋ ਸਹੀ, ਆ ਦੇਖੋ ਕਿੰਨਾ ਹੈ।
ਜੀ ਮਾਤਾ।
ਮਤਲਬ ਦੇਖੋ ਸਹੀ, ਅਸੀਂ ਬਜ਼ੁਰਗ ਆ, ਡਿੱਗਿਆ।
ਪ੍ਰੋਬਲਮ ਹੈ, ਡਿਲੇ ਕਰ ਰਹੇ ਬਸ।
ਕੋਈ ਜਿਹੜਾ ਵੀ ਆਉਂਦਾ ਰਹਿੰਦਾ, ਉਹ ਡਿੱਗਦਾ ਵਾ।
ਪ੍ਰੋਫੈਸਰ ਸਾਹਿਬ ਨੇ, ਇੱਕ ਮਿੰਟ, ਪ੍ਰੋਫੈਸਰ ਸਾਹਿਬ ਨੇ ਗੱਲ ਦਾ ਨਿਚੋੜ ਕੱਢ ਦਿੱਤਾ, ਮੋਰਲ ਕੱਢ ਦਿੱਤਾ। ਉਹ ਕਹਿੰਦੇ ਸਾਨੂੰ ਮੇਨ ਦਿੱਕਤ ਡਿਲੇ ਕਰਕੇ ਹੈ, ਡਿਲੇ ਕਰਕੇ ਦਿੱਕਤ ਹੈ। ਉਹਨੇ ਨਿਚੋੜ ਕੱਢ ਦਿੱਤਾ ਸਾਰਾ। ਸਾਨੂੰ ਕਹਿੰਦੇ ਹੋਰ ਕਿਸੇ ਗੱਲ ਨਾਲ ਕੋਈ ਦਿੱਕਤ ਨਹੀਂ, ਪਰਸਨਲੀ ਕਿਸੇ ਨਾਲ ਕੋਈ ਗਰਜਸ ਨਹੀਂ ਹੈਗੇ, ਸਿਰਫ ਕੰਮ ਡਿਲੇ ਹੋ ਰਿਹਾ, ਇਹ ਦਿੱਕਤ ਹੈ। ਆਹ ਨਿਚੋੜ ਹੈ ਜੀ। ਇੰਨੀ ਬਹਿਸਬਾਜ਼ੀ ਜਾਂ ਤੁਹਾਡਾ ਪੱਖ ਸੀ ਜਿਹੜਾ, ਉਹਨਾਂ ਦਾ ਵੀ ਗੁੱਸਾ ਗਿਲਾ, ਨਿਚੋੜ ਤਾਂ ਇਹੀ ਹੈ ਕਿ ਡਿਲੇ।
ਮੈਨੂੰ ਦਿਨੇਸ਼ ਸਾਹਿਬ, ਬੇਟਾ, ਕੋਈ ਗੁੱਸਾ ਗਿਲਾ ਨਹੀਂ ਉਹਦੇ ਐਮਸੀ ਸਾਹਿਬ ਦੇ ਨਾਲ। ਚੱਲ ਮੈਂ ਹੁਣ ਐਮਸੀ ਕਹਿ ਰਿਹਾ ਜਾਂ ਮੱਖਣ ਨਹੀਂ ਕਹਿ ਰਹੀ, ਠੀਕ ਹੈ, ਜੇ ਉਹਨਾਂ ਨੂੰ ਮੱਖਣ ਸਾਹਿਬ, ਮੱਖਣ ਸਿੰਘ ਆ, ਮੱਖਣ ਸਾਹਿਬ ਨਹੀਂ ਹੈਗਾ ਉਹ।
ਸਾਹਿਬ ਵੀ ਕਹੋ, ਸਾਹਿਬ ਵੀ ਕਹੋ। ਨਹੀਂ, ਐਮਸੀ ਸਾਹਿਬ ਕਹੋ।
ਐਮਸੀ ਸਾਹਿਬ ਨਹੀਂ, ਚਲੋ ਅਸੀਂ ਇਹ ਕਹਿੰਦੇ ਉਹ ਉਹਨਾਂ ਦਾ ਔਰ ਮੇਰਾ ਮੈਟਰ ਸੀਗਾ, ਜਿਹੜਾ ਉਹਨਾਂ ਨੇ ਇੱਥੇ ਇਲਜ਼ਾਮ ਲਾਏ ਨਾ, ਉਹ ਮੈਟਰ ਮੇਰਾ ਤਾਂ ਐਮਸੀ ਸਾਹਿਬ ਦਾ ਸੀਗਾ ਉਹਦੇ।
ਪਰ ਆਂਟੀ ਜੀ, ਉਹਨਾਂ ਦੇ ਇਲਜ਼ਾਮਾਂ ਨੂੰ ਮੈਂ ਮੰਨਾਂ ਤਾਂ ਤੁਹਾਡੀ ਡਿਮਾਂਡ ਹੀ ਬਹੁਤ ਹੈ, ਤੁਹਾਨੂੰ ਸਾਰੇ ਲੀਡਰ ਦੇਈ ਜਾਂਦੇ, ਤੁਹਾਡੀ ਵੋਟ ਨਾਲ ਐਮਸੀ ਬਣਦਾ।
ਆ ਮੇਰੀ ਵੋਟ ਨੂੰ ਸਾਰੇ ਜਿੰਨੇ ਵੀ ਸ਼ਹਿਰ ਦੇ ਐਮਸੀ ਬਣਦੇ, ਸਾਰੇ ਵੋਟ ਮੈਨੂੰ ਪੈਸੇ ਦੇ ਕੇ ਜਾ ਰਹੇ ਆ।
ਸਾਰੇ ਬਟਨ ਦੱਬਣ ਦਾ।
ਬਸ ਸਾਰੇ ਬਟਨ ਦੱਬਿਆ ਯਾਰ, ਤਾਂ ਹੀ ਕਹਿੰਦੇ।
ਆਹ ਲੜਕਾ ਡਿੱਗਿਆ ਥੱਲੇ ਜੀ, ਦੱਸੋ ਆਗੇ ਭਾਜੀ, ਆਪਣਾ ਪੱਖ ਦੱਸੋ। ਦੇਖੋ, ਅਸੀਂ ਤਾਂ ਚਾਹੁੰਦੇ ਕਿ ਤੁਹਾਡਾ ਆਪਸ 'ਚ ਸਾਰਿਆਂ ਦਾ ਪਿਆਰ ਬਣਿਆ ਰਵੇ, ਐਮਸੀ ਸਾਹਿਬ ਨਾਲ ਵੀ ਪਿਆਰ ਬਣਿਆ ਰਵੇ, ਵੀ ਸਤਿਕਾਰਯੋਗ ਆ, ਲੇਕਿਨ ਗੁੱਸਾ ਗਿਲਾ ਨਹੀਂ ਹੋਣਾ ਚਾਹੀਦਾ। ਅੱਗੇ ਗੱਲ ਨੂੰ ਸੌਰਟ ਆਊਟ ਕਰਨਾ ਚਾਹੀਦਾ, ਗੱਲ ਵਧਾਣੀ ਨਹੀਂ ਚਾਹੀਦੀ ਜੀ।
ਬਿਲਕੁਲ ਸਹੀ ਗੱਲ ਹੈ ਭਾਜੀ, ਕੰਮ ਥੋੜਾ ਡਿਲੇ ਹੋ ਰਿਹਾ ਕਿਉਂਕਿ ਲੇਬਰ ਦੀ ਸ਼ਾਰਟੇਜ ਹੈਗੀ ਆ।
ਕਿੱਥੇ ਲੱਗੀ ਹੈ?
ਮੇਰੇ ਸ਼ੋਲਡਰ ਤੇ ਲੱਗੀ ਸੀ ਇੱਥੇ, ਕਿਉਂਕਿ ਹੁਣ ਐਕਚੁਅਲ ਇਹਦੇ ਵਿੱਚ ਨਾਲੀ ਦੇ ਵਿੱਚ ਔਰ ਘਰ ਦੇ ਵਿੱਚ ਡਿਫਰੈਂਸ ਥੋੜਾ ਜ਼ਿਆਦਾ ਆ ਚੁੱਕਾ ਆ, ਤਾਂ ਉਹ ਐਕਟਿਵਾ ਵਗੈਰਾ ਅੰਦਰ ਨਹੀਂ ਹੁੰਦੀ, ਕਾਫੀ ਜ਼ਿਆਦਾ ਆ ਚੁੱਕਾ।
ਥੋੜ੍ਹਾ ਨਹੀਂ, ਕਾਫੀ ਲੰਘਦਾ ਆ, ਬਜ਼ੁਰਗਾਂ ਲਈ ਔਖਾ।
ਹਾਂਜੀ। ਹਾਂ, ਤਾਂ ਉਹ ਲੇਬਰ ਦੀ ਵੀ ਸ਼ਾਰਟੇਜ ਆ ਤੇ ਉੱਪਰ ਗਰਮੀ ਵੀ ਜ਼ਿਆਦਾ ਆ, ਲੇਬਰ ਵਾਲਿਆਂ ਕੋਈ ਇੰਨਾ ਕੰਮ ਵੀ ਨਹੀਂ ਹੁੰਦਾ ਹੈਗਾ।
ਨਹੀਂ, ਦੇਖੋ, ਇੱਕ ਨਾ ਵੀ ਇੱਕ ਵਾਰੀ ਫਿਰ ਤੋਂ ਦਿਖਾਈ, ਅਸੀਂ ਕਿਸੇ ਦੇ ਖਿਲਾਫ ਨਹੀਂ, ਇਹਨਾਂ ਦੇ ਨਾਲ ਆ। ਕਿਸੇ ਦੇ ਖਿਲਾਫ ਨਹੀਂ, ਇਹਨਾਂ ਦੇ ਨਾਲ ਹੈ, ਕਿਉਂਕਿ ਪੀੜਤ ਧਿਰ ਹੈ। ਆ ਹਾਲਾਤ ਚੰਗੇ ਨਹੀਂ ਆ, ਆਪਾਂ ਸਮਝੀਏ ਇਹ ਹਾਲਾਤ ਇਨਸਾਨਾਂ ਦੇ ਰਹਿਣ ਯੋਗ ਨਹੀਂ ਆ, ਇੱਥੇ ਪਸ਼ੂ ਵੀ ਨਹੀਂ ਰਹਿ ਸਕਦੇ, ਤਾਂ ਇਹ ਕਿਉਂ ਭੁਗਤਣ? ਇਹ ਇੱਕ ਬੇਨਤੀ ਆ, ਇੱਕ ਤਰਲਾ ਹੀ ਕਹਿ ਲਓ, ਇੱਕ ਜੋਦੜੀ ਕਹਿ ਲਓ, ਇਹ ਕਿਉਂ ਸਹਿਣ? ਇਹ ਟੈਕਸ ਪੇਅਰ ਨੇ, ਵੋਟਰਸ ਨੇ, ਇਹ ਸੱਚਾਈ ਆ। ਬਾਕੀ ਜਿਹੜੇ ਗੁੱਸੇ ਗਿਲੇ ਤੁਸੀਂ ਬਹਿ ਕੇ ਨਿਬੇੜੋ, ਭੈਣ ਭਰਾ ਆ ਸਾਰੇ ਇੱਕ ਦੂਜੇ ਦੇ।
ਨਹੀਂ, ਦੇਖੋ, ਮੈਂ ਕੋਈ ਗਲਤ ਨਹੀਂ ਗਿਆ ਹੈਗਾ। ਉਹਨਾਂ ਨੇ ਆਪਣੀ ਗੱਲ, ਆਪਣਾ ਪੱਖ ਇਹ ਇੱਥੇ ਰੱਖਿਆ ਨਾ। ਮੈਂ ਨਹੀਂ ਇਸ ਬਾਰੇ ਬਿਲਕੁਲ ਨਹੀਂ ਹੈਗੀ। ਮੈਂ ਕਿਉਂ ਇਸ਼ੂ ਇਸ ਗੱਲ ਦਾ ਬਣਾਵਾਂ? ਜੇ ਉਹਨਾਂ ਨੇ ਨਹੀਂ ਸਾਈਨ ਕੀਤੇ, ਨਾ ਸਹੀ, ਕੋਈ ਗੱਲ ਨਹੀਂ, ਹੋਰ ਕਰ ਗਿਆ। ਉਹਨਾਂ ਨੇ ਤੁਹਾਨੂੰ ਆਪ ਕਿਹਾ ਵੀ ਸਾਈਨ ਨਹੀਂ ਕੀਤੇ, ਮੈਂ ਤਾਂ ਨਹੀਂ ਤੁਹਾਨੂੰ ਕਿਹਾ।
ਉਹ ਮਜਬੂਰੀ ਦੱਸੀ, ਕਹਿੰਦੇ ਮੈਂ ਲੁਧਿਆਣੇ ਜਾ ਰਿਹਾ ਸੀ।
ਨਹੀਂ ਨਹੀਂ, ਚਾਹੇ ਕਿਤੇ ਵੀ ਸੀਗੇ, ਚਾਹੇ ਤੁਸੀਂ, ਮੈਨੂੰ ਤਾਂ ਇਸ ਗੱਲ ਦਾ ਕੋਈ ਇਤਰਾਜ਼ ਹੀ ਨਹੀਂ ਹੈਗਾ। ਉਹਨਾਂ ਨੇ ਕਿਉਂ ਹੁਣ ਇਸ ਗੱਲ ਦਾ ਇਸ਼ੂ ਬਣਾਇਆ? ਬਾਕੀ ਮੇਰੇ ਮਹੱਲੇ ਨੇ ਪੁੱਛ ਕੇ ਦੇਖੇ ਮੈਂ ਕਿੰਨਾ ਕੁ ਗਲਤ ਹੈ।
ਉਹ ਕਹਿੰਦੇ ਮਜਬੂਰੀ ਸੀ ਕਿ ਮੈਂ ਲੁਧਿਆਣੇ ਜਾ ਰਿਹਾ ਸੀ।
ਚਲੋ ਦੱਸ ਦਿੰਦੇ ਵੀ ਮੇਰੀ ਮਜਬੂਰੀ ਹੈ, ਵੀ ਮੇਰੀ ਮਜਬੂਰੀ, ਮੈਂ ਨਹੀਂ
ਵੀ ਹੁੰਦਾ, ਬੋਲਣ ਦਾ ਢੰਗ ਵੀ ਹੁੰਦਾ। ਅਗਲੇ ਨੂੰ ਕਹੋ ਮੈਂ ਕੀ ਕਰਾਂ, ਜੇ ਕੋਈ ਫੋਨ ਕਰ ਰਿਹਾ, ਅਗਲੇ ਨੂੰ ਇਹ ਕਹਿੰਦੇ ਜੀ ਅਸੀਂ ਕੀ ਕਰੀਏ, ਮੈਂ ਕੀ ਕਰਾਂ, ਇਹਦਾ ਕੋਈ ਜਵਾਬ ਨਹੀਂ ਹੈ। ਉਹ ਕਹਿ ਸਕਦੇ ਆ।
ਉਹ ਦੇਖਣੇ ਆਏ ਸੀ ਮੇਲਾ ਕਿ ਮਹੱਲੇ ਦੇ ਹੀ ਆ?
ਮਹੱਲੇ ਦਾ ਹੀ ਆ, ਸਾਹਮਣੇ।
ਫਿਰ ਉਹ ਮੇਲਾ ਦੇਖ ਕੇ ਚਲੇ ਗਏ?
ਚਲੇ ਗਏ।
ਜੀ।
ਇਹ ਆਫ the record
ਜੀ।
ਇਹ ਆਫ the record ਹੈ। ਸਾਡੇ ਲਾਈਟ ਨਹੀਂ ਸੀ ਜੀ, ਮੈਂ ਇਹਨਾਂ ਨੂੰ ਕਿੰਨੀ ਵਾਰੀ ਫੋਨ ਕੀਤਾ।
ਕਿਹਨਾਂ ਨੂੰ ਜੀ?
ਆ ਮੱਖਣਾ ਨੂੰ।
ਜੀ।
ਸਾਡੇ ਲਾਈਟ ਮਤਲਬ ਕਈ ਮਹੀਨੇ ਬਾਅਦ ਆਪਣੇ ਉਹਨੂੰ ਸੱਪਾਂ ਸੁੱਪਾਂ ਦਾ ਸੀਜ਼ਨ ਸੀਗਾ ਗਰਮੀ ਦਾ।
ਜੀ ਜੀ।
ਕੋਈ ਧਿਆਨ ਨਹੀਂ ਦਿੱਤਾ ਉਹਨਾਂ ਨੇ। ਤੇ ਮੈਂ ਜਿਹੜਾ ਜਿਹੜਾ ਕੈਂਡੀਡੇਟ ਹਾਰਿਆ ਖੋਸਲਾ, ਉਹਨੂੰ ਫੋਨ ਕੀਤਾ, ਅਗਲੇ ਦਿਨ ਬਲਬ ਲੱਗ ਗਿਆ।
ਨਾਲੇ ਲੱਗ ਗਿਆ। ਤੇ ਦੱਸੋ ਹੁਣ ਅਸੀਂ ਕਿਹਨੂੰ ਚੰਗਾ
ਜਿਹੜਾ ਸਾਡਾ
ਚਲੋ ਉਹ ਹੁਣ ਤੁਹਾਡਾ ਹੋ ਸਕਦਾ ਪਰਸਨਲ ਪ੍ਰੇਮ ਵੀ ਹੋਵੇ।
ਆਫ the record
ਜੀ, ਤੁਸੀਂ ਵੈਸੇ ਕਿਹਾ ਸੀਗਾ ਜੀ ਕਿ ਨਾਲੀ ਗਲੀਆਂ ਪੱਟ ਦੋ?
ਜਦ ਬੰਦੇ ਲੇਬਰ ਖੜੀ ਲਿਆ ਕਰਤੀ ਹੈ ਕਿ ਪੱਟਣ ਲੱਗੇ, ਮੈਂ ਕਹਿੰਦਾ ਬਣੇ ਮਹੀਨੇ ਬਣਾ ਦੇ, ਮੈਂ ਚਲੋ।
ਮਸਲਾ ਖਤਮ ਹੋ ਗਿਆ ਜੀ।
ਅਸੀਂ ਕਹਿੰਦੇ ਸਾਨੂੰ ਤਕਲੀਫ ਹੈ ਨਹੀਂ ਕੋਈ
ਸਾਨੂੰ ਇਹ
ਜੀ।
ਕਹੀਏ ਤਾਂ ਨਾ ਤਕਲੀਫ ਹੋਵੇ ਕੋਈ।
ਚਲੋ ਉਹਨਾਂ ਦਾ ਪੱਖ ਵੀ ਆ ਗਿਆ, ਪਰ ਉਹਨਾਂ ਦਾ ਪੱਖ ਇਹ ਸੀਗਾ ਕਿ ਹੌਲੀ ਹੌਲੀ ਪੱਟੀ ਹੈ ਤੇ ਹੌਲੀ ਹੌਲੀ ਬਣ ਵੀ ਜਾਊਗੀ, ਔਰ ਪ੍ਰੋਫੈਸਰ ਸਾਹਿਬ ਨੇ ਕਹਿੰਦਾ ਕਿ ਡਿਲੇ ਹੋਣ ਕਰਕੇ।
ਨਹੀਂ ਨਹੀਂ, ਪੱਟਾ ਤਾਂ ਇਹਨਾਂ ਨੇ 2-3 ਦਿਨਾਂ 'ਚ ਦਿੱਤੀ ਆ, 2-3 ਦਿਨਾਂ 'ਚ ਪੱਟ ਹੋ ਗਈ ਆ ਜੀ, ਕੋਈ ਜ਼ਿਆਦਾ ਟਾਈਮ ਨਹੀਂ ਲੱਗਾ ਪੱਟਣ ਨੂੰ, ਪਰ ਲੇਬਰ ਹੀ ਹੈ ਨਹੀਂ।
ਚਲੋ ਉਹਨਾਂ ਦਾ ਫੇਰ ਫੋਨ ਆ ਗਿਆ, ਆਪਾਂ ਜ਼ਰੂਰ ਉਹਨਾਂ ਦੀ ਸੁਣ ਲਈਏ।
ਜੀ ਜੀ, ਐਮਸੀ ਸਾਹਿਬ।
ਆ ਗਏ ਕਿ ਚਲੇ ਉੱਥੇ ਹੀ ਆ ਜੀ?
ਉੱਥੇ ਹੀ ਆ ਜੀ, ਲਾਈਵ ਚੱਲ ਰਿਹਾ, ਤੁਹਾਨੂੰ ਸੁਣ ਰਹੇ ਆ ਜੀ ਸਾਰੇ।
ਮੈਨੂੰ ਸੁਣ ਰਹੇ ਆ?
ਹਾਂਜੀ ਹਾਂਜੀ।
ਸੁਣਾ ਦਿਓ ਚੰਗੀ ਤਰ੍ਹਾਂ।
ਨਹੀਂ ਨਹੀਂ, ਤੁਸੀਂ ਦੇਖੋ, ਆਪਾਂ ਚਾਹੁੰਦੇ ਕਿ ਸਾਰਿਆਂ ਦਾ ਭਾਈਚਾਰਾ ਬਣਿਆ ਰਵੇ ਤੇ ਮੈਂ ਤੁਹਾਡਾ ਪੱਖ ਵੀ ਇਹਨਾਂ ਨੂੰ ਕਲੀਅਰ ਕਰ ਦਿੱਤਾ ਕਿ ਜਿਹੜੀ ਗਲੀ ਆ ਪੱਟੀ ਵੀ ਹੌਲੀ ਹੌਲੀ ਆ। ਹਰਦੇਵ ਜੀ ਤੁਹਾਡਾ ਨਾਮ?
ਨਹੀਂ, ਜਸਵੀਰ ਸਿੰਘ।
ਜਸਵੀਰ ਸਿੰਘ ਜੀ ਖੜੇ ਨੇ, ਉਹ ਕਹਿੰਦੇ ਕਿ ਸਾਨੂੰ ਜਿਹੜੀ ਤੁਸੀਂ ਇੱਕ ਗੱਲ, ਹਰਦੇਵ ਜੀ, ਹਰਦੇਵ ਜੀ।
ਹਰਦੇਵ ਜੀ, ਹਾਂਜੀ।
ਜੀ ਜੀ, ਤੁਸੀਂ ਗੱਲ ਕਰ ਲਓ ਜਿਹੜੀ ਕਹਿੰਦੇ ਸੀ।
ਲਿਓ ਜੀ।
ਜੀ।
ਹਰਦੇਵ ਜੀ।
ਹਾਂਜੀ ਮਾਰੇ ਮੱਖਣ ਭਾਈ, ਕਿਦਾਂ?
ਪੱਟਣ ਆਏ ਸੀ ਉਦੋਂ ਕੀ ਕਿਹਾ ਸੀ ਤੁਸੀਂ?
ਨਹੀਂ ਭਾਜੀ, ਇਸ ਤਰ੍ਹਾਂ ਕਿਹਾ ਨਹੀਂ ਗਲੀ ਸਾਡੀ ਖਰਾਬ ਆ, ਤੁਸੀਂ ਆਏ ਬੰਦੇ ਲੇਬਰ ਲਿਆ ਖੜੀ ਕਰਤੀ ਆ, ਫਿਰ ਅਸੀਂ ਕਰੀਏ ਤੇ ਮੈਂ ਤੁਹਾਨੂੰ ਕਿਹਾ, ਮੈਂ ਕਹਿਣ ਗਿਆ ਸਰ ਗਲੀ ਪੱਟੋ ਬਣਾਓ।
ਤੁਸੀਂ ਮੈਨੂੰ ਬਹੁਤ ਤੁਹਾਡੇ ਮੋਹਰੇ ਸਰਦਾਰ ਜੀ ਖੁੰਟੇ ਦੇ।
ਫਿਰ ਸਰਦਾਰ ਜੀ ਘਰ ਅੰਦਰ ਬੈਠੇ ਹੋਣ ਤਾਂ ਲੋੜ ਹੀ ਨਹੀਂ, ਲੋੜ ਸਾਨੂੰ ਆ ਜਿਹਨਾਂ ਗੱਡੀ ਰੋਜ਼ ਆਣੀ ਜਾਣੀ ਆ, ਉਹਨਾਂ ਥੋੜੀ ਤਕਲੀਫ ਹੋਈ ਮੱਖਣ ਭਾਈ, ਤਕਲੀਫ ਸਾਨੂੰ ਆ।
ਫਿਰ ਹਰਦੇਵ ਜੀ, ਹੁਣ ਜਿਹੜਾ ਕੋਠੇ ਦੇ ਲੈਂਟਰ ਆ, ਤੁਸੀਂ 2 ਦਿਨਾਂ ਚ ਪਾ ਦਿੰਦੇ ਹੁੰਦੇ ਆ?
ਕਿੰਨੇ ਨਹੀਂ ਫਿਰ ਜੱਤੀ ਆਪ ਤਾਂ ਗੇੜਾ ਨਹੀਂ ਮਾਰਦੇ ਹੈਗੇ। ਅੱਛਾ ਅੱਛਾ, ਪਹਿਲਾਂ ਮੈਂ ਕਹਿੰਦਾ ਉਹ ਗਲੀ ਬਾਈ ਪੱਟੀ ਆ, ਉੱਥੇ ਪੈਪ ਪਾ ਤੇ ਉਹ ਕੋਈ ਖਾਸ ਬੰਦੇ ਉਹ? ਅਸੀਂ ਨਹੀਂ ਖਾਸ ਬੰਦੇ ਤੁਹਾਡੇ ਘਰ ਦੇ।
ਤੁਸੀਂ ਮਹੱਲੇ ਦੇ ਵਿੱਚ ਰਹਿੰਦੇ ਜਦੋਂ ਮੈਂ ਆਉਣਾ ਆ?
ਕਿਹੜਾ ਨਹੀਂ ਰਹੀਏ ਨਾ, ਸਾਨੂੰ ਤਾਂ ਕੰਮ ਨਾਲ ਮਤਲਬ ਆ। ਤੁਸੀਂ ਸਾਨੂੰ ਮਿਲੋ ਨਾ ਮਿਲੋ ਉਹਦੀ ਗੱਲ, ਸਾਨੂੰ ਕੰਮ ਨਾਲ ਮਤਲਬ ਆ।
ਨਹੀਂ, ਮੈਂ ਤੁਹਾਨੂੰ ਕੰਮ ਨਾਲ ਮਤਲਬ ਆ ਨਾ।
ਹਾਂ, ਬਸ ਕੰਮ ਕਰਾ ਦਿਓ, ਗੱਲ ਸਿੱਧੀ। ਉਹ ਵੀ ਅੱਗੇ ਅੱਗੇ ਪੈਪ ਪਾਤੇ ਪਰਸ ਪੱਟੇ।
ਚਲੋ ਉਹ ਕਹਿੰਦੇ, ਹਾਂਜੀ।
ਸਾਰੇ ਹੀ ਪੈ ਜਾਣੇ ਪੈਪ ਦਾ ਉਹ ਜਿੱਥੇ
ਚਲੋ ਚਲੋ ਚਲੋ, ਫੇਰ ਝਗੜਾ ਮੁੱਕਦਾ ਜੀ, ਜੇ ਸਾਰੇ ਦੇ ਪੈਂਦਾ ਫਿਰ ਚਲੋ ਫੇਰ ਤਾਂ ਗਿਲਾ ਮੁੱਕਦਾ।
ਗਿਲਾ ਸਾਡਾ ਕੋਈ ਨਹੀਂ।
ਪੈਪ ਕੱਲੇ ਉੱਥੇ ਥੋੜੋ ਪੈਣੇ ਸੂਰੀ ਸਾਹਿਬ ਜਿੱਥੇ।
ਭਾਈ ਮੱਖਣ ਭਾਈ, ਫਿਰ ਜਿੱਥੋਂ ਪੱਟੇ ਉੱਥੋਂ ਸ਼ੁਰੂ ਕਰੋ ਪਹਿਲਾਂ, ਕਿ ਉੱਥੇ ਬਾਅਦ ਚ ਪੱਟੇ, ਪਹਿਲਾਂ ਬਾਅਦ ਪੈਪ ਪਾਤੇ ਪਹਿਲਾਂ।
ਚਲੋ।
ਅੱਛਾ, ਉਹ ਪੈਪ ਉਧਰੋਂ ਪੈਂਦੇ ਆ ਨਾ, ਕਿੱਦਾਂ ਆਉਣੇ ਆ?
ਨਹੀਂ ਨਹੀਂ, ਤੁਸੀਂ ਜਿੱਥੋਂ ਪੱਟੇ ਉੱਥੇ ਸ਼ੁਰੂ ਕਰੋ ਪਹਿਲਾਂ।
ਚਲੋ।
ਤੇ ਚਲੋ ਕੋਈ ਗੱਲ ਨੀ, ਛੱਡੋ ਕਰਦੇ ਕੰਮ ਨਿਬੇੜੋ, ਹੋਰ ਕੀ ਗੱਲ, ਠੀਕ ਨਹੀਂ?
ਘੁੰਮ ਕੇ ਜਾਣਾ ਪੈਂਦਾ ਇੱਥੇ ਤੱਕ।
ਚਲੋ ਉਹ ਕਹਿੰਦੇ ਕਿ ਕੰਮ ਹੋ ਜਾਊਗਾ, ਗਲੀ ਨਹੀਂ ਛੱਡਦੇ।
ਬਸ ਜਿੰਨਾ
ਫੋਨ ਕੱਟ ਗਿਆ। ਚਲੋ ਗਲੀ ਤੁਹਾਡੀ ਬਣ ਜਾਊਗੀ।
ਮੇਰੇ ਨਾਮ ਸਾਨੂੰ ਤਾਂ ਕੰਮ ਨਾਲ ਮਤਲਬ ਆ।
ਲੇਬਰ ਦੇਖੇ ਵੀ ਨਾ ਕੰਮ ਕਰਦੀ, ਫੇਰ ਤਾਂ ਬੰਦਾ ਕਹਿੰਦਾ ਵੀ ਕੰਮ ਚੱਲਦਾ ਪਿਆ, ਚਲੋ ਕੋਈ ਗੱਲ ਨਹੀਂ। ਲੇਬਰ ਹੀ ਨਹੀਂ ਆਂਦੀ, ਕੋਈ ਵੀ ਨਹੀਂ ਆਂਦਾ।
ਬੇਟੇ, 2 ਦਿਨ ਲੇਬਰ ਆਉਂਦੀ।
ਤਸੱਲੀ ਹੁੰਦੀ ਵੀ ਕੰਮ ਹੋ ਜਾਊਗਾ, ਦੇਰ ਸਵੇਰ ਹੋਊਗਾ। ਜਦ ਕਰ ਹੀ ਨਹੀਂ ਰਿਹਾ ਕੋਈ ਕੰਮ, ਫੇਰ ਥੋੜੀ ਆਪਣੇ ਆਪ ਰੱਬ ਨੇ ਆ ਕੇ
ਦੇਖਦੇ ਰਹਿੰਦੇ ਅੱਜ ਲੇਬਰ ਆਈ ਆ ਕਿ ਨਹੀਂ ਆਈ, ਅੱਜ ਲੇਬਰ ਆਈ।
ਕੋਈ ਦੇਖ ਰਹੇ ਨੇ ਕੋਠੇ ਤੇ ਕਾਂ ਬੋਲਿਆ ਕਿ ਨਹੀਂ ਬੋਲਿਆ।
ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਤੁਹਾਡਾ।
ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ, ਬਹੁਤ ਬਹੁਤ ਮਿਹਰਬਾਨੀ।